ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਹੈ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਹੈ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਹੈ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਹੈ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਹੈ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ?
ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮਿਟਮੈਂਟ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮਿਟਮੈਂਟ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮਿਟਮੈਂਟ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮਿਟਮੈਂਟ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮਿਟਮੈਂਟ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ। ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਕੱਲੇ ਨੂੰ ਕਿਉਂ ਕਾ ਤੁਸੀਂ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਦੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੈ
ਕਿ ਇਹ ਕਮਿਟਮੈਂਟ ਸਾਰੇ ਜ਼ਿਲ੍ਹੇ
ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ।
ਸਾਰੇ ਭਾਈਵਾਲ ਹੋ। ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਕਾ ਤੁਸੀਂ
ਜਿਹੜੀ ਗੱਲ
ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਤੇ ਮਾਫੀ
ਜਿਹੜੀ ਗੱਲ ਭੁਪਿੰਦਰ ਸਿੰਘ ਅਨਮੋਲ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ ਵੱਲੋਂ ਵੀ ਬਹਿ।
ਮਾਰ ਕੇ ਸੁਖਬੀਰ ਨੂੰ ਝੂਠਾ। ਤੁਸੀਂ ਸਾਰੇ ਭਾਈਵਾਲ ਹੋ ਹੈ। ਇਹ ਸਾਰੇ ਭਾਈਵਾਲ ਨੇ, ਇਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ।